ਬਾਜਾਂ ਵਾਲਿਆ ਤੇਰੀਆਂ ਬਖਸ਼ਿਸ਼ਾਂ ਦਾ ਕਰਜ਼ਾ ਕੌਮ ਨਾ ਕਦੇ ਉਤਾਰ ਸਕਦੀ। ਹਸਤੀ ਤੁਸਾਂ ਦੇ ਬਿਨਾਂ ਕੋਈ ਦਿਸਦੀ ਨਾ, ਪੰਥ ਉੱਤੋਂ ਸੁਰਬੰਸ ਜੋ ਵਾਰ ਸਕਦੀ। ਤੇਰੀ ਤੇਗ ਦੇ ਯਾਰ ਨਾ ਗਿਣੇ ਜਾਂਦੇ, ਜਿਹੜੀ ਕਦੇ ਨਾ ਕਿਸੇ ਤੋਂ ਹਾਰ ਸਕਦੀ। ਤੇਰੀ ਕਲਮ ਦੀ ਲਿਖੇ ਕੀ ਸਿਫਤ ਬੈਂਕਾ, ਜਿਹੜੀ ਕਲਮ ਔਰੰਗੇ ਨੂੰ ਮਾਰ ਸਕਦੀ।
ਸੁਤੇ ਸਿੱਧ ਸੁਰਤੀ ਦੇ ਅੰਦਰ ਆਮਦ ਸ਼ਹਿਰ ਨੂੰ ਹੋਈ ਨਵੀਂ ਨਰੋਈ। ਨਿਤ ਨਵਾਂ ਸਾਹਿਬ ਕਰ ਚੇਤੇ, ਜਿਸ ਵਰਗਾ ਨਾ ਕੋਈ ਦੇ ਦਊ ਢੋਈ।
ਜੇ ਨਾ ਸਿਮਰਿਆ ਸੱਚਾ ਸਾਈਂ, ਫੇਰ ਨਾ ਕਿਸੇ ਛਡਾਉਣਾ ਤੇ ਜਮਾ ਸਤਾਉਣਾ। ਸਾਂਭ ਸਮਾਂ ਅਨਮੋਲ ਜਨਮ ਦਾ, ਫੇਰ ਪਰਤਣਾ ਆਉਣਾ ਅੰਤ ਪਛਤਾਉਣਾ।
ਸੁਤੇ ਸਿੱਧ ਸੁਰਤੀ ਦੇ ਅੰਦਰ ਆਮਦ ਸ਼ਹਿਰ ਨੂੰ ਹੋਈ ਨਵੀਂ ਨਰੋਈ। ਨਿਤ ਨਵਾਂ ਸਾਹਿਬ ਕਰ ਚੇਤੇ, ਜਿਸ ਵਰਗਾ ਨਾ ਕੋਈ ਦੇ ਦਊ ਢੋਈ।
ਜੇ ਨਾ ਸਿਮਰਿਆ ਸੱਚਾ ਸਾਈਂ, ਫੇਰ ਨਾ ਕਿਸੇ ਛਡਾਉਣਾ ਤੇ ਜਮਾ ਸਤਾਉਣਾ। ਸਾਂਭ ਸਮਾਂ ਅਨਮੋਲ ਜਨਮ ਦਾ, ਫੇਰ ਪਰਤਣਾ ਆਉਣਾ ਅੰਤ ਪਛਤਾਉਣਾ।
ਮਾਤ ਗਰਭ ਵਿੱਚ ਹੀ ਉਲਟਾ ਲੜਕਿਉਂ ਦਿੱਤੀਆਂ ਬਹੁਤ ਦਹਾਈਆਂ ਅਰਜ਼ੀਆਂ ਲਾਈਆਂ। ਕਹਿੰਦਾ ਸੀ ਮੈਂ ਨਾਮ ਜਪੂੰਗਾ, ਕੱਢ ਨਰਕ ਚੋਂ ਸਾਈਆਂ ਬਖਸ਼ ਰਿਹਾਈਆਂ।
ਕੱਢਿਆ ਜਿਸ ਨੇ ਅਗਨ ਕੁੰਡ ਚੋਂ, ਕਾਤੋਂ ਦਿਲੋਂ ਭੁਲਾਉਣਾ, ਨਾਮ ਕਰ ਧਿਆਉਣਾ। ਸਾਂਭ ਸਮਾਂ ਅਨਮੋਲ ਜਨਮ ਦਾ, ਫੇਰ ਪਰਤਣਾ ਆਉਣਾ ਅੰਤ ਪਛਤਾਉਣਾ।
ਓ ਮੇਰਾ ਮੇਰਾ ਕਰਕੇ ਪਾਲਿਆ, ਮੇਰਾ ਮੇਰਾ ਕਰਕੇ ਪਾਲਿਆ, ਮਾਤ ਪਿਤਾ ਤੇ ਪਾਈਆਂ ਪ੍ਰੀਤਾਂ ਪਾਈਆਂ। ਦੇਣਾ ਆਖਰ ਸਾਥ ਨਾ ਸਾਕਾਂ, ਨਾ ਭੈਣਾਂ ਭਰਜਾਈਆਂ ਸਕੇ ਜਵਾਈਆਂ।
ਮੋਹ ਮਾਇਆ ਮਮਤਾ ਨੇ ਤੈਨੂੰ ਜਿਉਂਦਿਆਂ ਮਾਰ ਮੁਕਾਉਣਾ, ਲੋਭ ਅਲਝਾਉਣਾ। ਸਾਂਭ ਸਮਾਂ ਅਨਮੋਲ ਜਨਮ ਦਾ, ਫੇਰ ਪਰਤਣਾ ਆਉਣਾ ਅੰਤ ਪਛਤਾਉਣਾ।
ਓ ਮਾਰੀ ਤੇਰੀ ਮੱਤ ਕਾਮਣੇ, ਫਿਰੇ ਡੋਲਦਾ ਫਿਰਦਾ ਬੜੇ ਹੀ ਚਿਰ ਦਾ। ਪਾਣੀ ਦੇ ਵਿੱਚ ਕਾਗਜ਼ ਜੈਸੇ ਜਾ ਰਹੇ ਆਏ ਖਿਰਦਾ, ਦੁੱਖਾਂ ਵਿੱਚ ਘਿਰਦਾ।
ਓ ਵਿਸ਼ਿਆਂ ਅਤੇ ਵਿਕਾਰਾਂ ਤੇਰਾ ਕਰਤਾ ਰੂਪ ਕਣਾਉਣਾ। ਵਿਸ਼ਿਆਂ ਅਤੇ ਵਿਕਾਰਾਂ ਤੇਰਾ ਕਰਤਾ ਬੜਾ ਡਰਾਉਣਾ।
ਰੂਪ ਕਨਾਉਣਾ
ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਓ ਸਿਰ ਉੱਪਰ ਹੰਕਾਰ ਦੀ ਮਸਤੀ, ਕੁਝ ਨਾ ਦਏ ਦਿਖਾਈ, ਕਰੇ ਲੜਾਈ। ਬਾਣੀ ਆਖੇ ਇਸ ਜਰ ਕਾਰਨਾ, ਕੇਤੀ ਗਈ ਖਪਾਈ ਨਜ਼ਰ ਨਾ ਆਈ।
ਹਉਮੈ ਨੇ ਹਰਨਾਕਸ਼ ਤੇ ਰਾਵਣ ਦੇ ਵਾਂਗ ਖਪਾਉਣਾ, ਅਗਨ ਜਲਾਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਓ ਗੁੱਸੇ ਵਿੱਚ ਗਰਸਿਆ ਫਿਰਦੇ, ਗੁੱਸੇ ਵਿੱਚ ਗਰਸਿਆ ਫਿਰਦਾ, ਤ੍ਰਿਸ਼ਨਾ ਅਗਨ ਜਲਾਵੇ ਨਜ਼ਰ ਨਾ ਆਵੇ। ਸੱਚ ਵਸਾਰਿਆ ਮੌਤ ਵਸਾਰੀ, ਨਾਮ ਨਾ ਰਸਣਾ ਗਾਵੇ ਕੂੜ ਫਰਮਾਵੇ।
ਸੁੱਤਿਆ ਉੱਠ ਲੈ ਨਾਮ ਧਿਆ ਲੈ, ਆਖਰ ਇੱਕ ਦਿਨ ਸੌਣਾ ਨਾ ਕਿਸੇ ਜਗਾਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਔ ਰਸਣਾ ਤੋਂ ਜੋ ਨਾਮ ਜਪਿੰਦੇ, ਹਿਰਦੇ ਅੰਦਰ ਧਿਆਉਂਦੇ, RAM ਗੁਣ ਗਾਉਂਦੇ, ਪ੍ਰਾਣਪਤੀ ਦੇ ਦਰਸ਼ਨ ਪਾਉਂਦੇ, ਉਸੇ ਵਿੱਚ ਸਮਾਉਂਦੇ, ਦੇਰ ਨਾ ਲਾਉਂਦੇ।
ਗਿਆਨ ਵੈਰਾਗ ਦੀਆਂ ਦੋ ਅੱਖੀਆਂ ਜਿਨ੍ਹਾਂ ਪ੍ਰਭੂ ਮਿਲਾਉਣਾ, ਦਰਸ਼ ਫਿਰ ਪਾਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਓ ਧੀਰਜ ਗਿਆਨ ਇਮਾਨਦਾਰੀਆਂ ਮਿੱਠਤ ਬਹੁਤ ਜ਼ਰੂਰੀ, ਸੁਣੀ ਗੱਲ ਪੂਰੀ, ਸਾਂਭ ਲਵੇਂ ਜੇ ਸੇਵਾ ਸਿਮਰਨਾ, ਦਿਸਣ ਕਿਰਨਾਂ ਨੂਰੀ ਪਵੇ ਨਾ ਦੂਰੀ।
ਸੰਗਤ ਸੰਤ ਸਰੋਵਰ ਸੁੰਦਰ ਨਾਮ ਦੇ ਜਲ ਵਿੱਚ ਨਹਾਉਣਾ, ਫੇਰ ਨਾ ਥਿਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਓ ਪੀ ਪ੍ਰੀਤਮ ਦਾ ਪਿਰਮ ਪਿਆਲਾ, ਦਿਲ ਦੀ ਪਿਆਸ ਬੁਝਾ ਲੈ, ਮਨ ਤ੍ਰਿਪਤਾ ਲੈ, ਨੂਰ ਹਜੂਰ ਦਾ ਦੂਰ ਨਾ ਤੈਥੋਂ, ਹਿਰਦੇ ਵਿੱਚ ਵਸਾ ਲੈ, ਨਿਹੋ ਨਿਭਾ ਲੈ।
ਆ ਜਿੱਥੇ ਨਾਲ ਕਿਸੇ ਨਾ ਜਾਣਾ, ਉਸਨੇ ਸਾਥ ਨਿਭਾਉਣਾ। ਜਿੱਥੇ ਨਾਲ ਕਿਸੇ ਨਾ ਜਾਣਾ,
ਉਸਨੇ ਸਾਥ ਨਿਭਾਉਣਾ,
ਨਾ ਠੁਕਰਾਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਆਉਣਾ, ਅੰਤ ਪਛਤਾਉਣਾ।
ਪਰਤਣਾ
ਆਓ ਕੀਤੀ ਸੰਗਤ ਜਦੋਂ ਸੰਤ ਦੀ, ਕੀਤੀ ਸੰਗਤ ਜਦੋਂ ਸੰਤ ਦੀ, ਧਾਰ ਕੇ ਦਿਲੋਂ ਪ੍ਰੀਤੀ ਸਾਫ਼ ਰੱਖ ਨੀਤੀ। ਨਿਬੜੇ ਸਗਲਾ ਲੇਖਾ ਬੈਂਕਾ, ਧਾਰ ਕੇ ਪ੍ਰੇਮ ਪ੍ਰੀਤੀ ਛੱਡ ਕਰੀਤੀ।
ਫੇਰ ਗੁਰਾਂ ਗੁਰਜੰਟ ਸਿੰਘ ਤੋਂ ਆਪੇ ਛੰਦ ਲਖਾਉਣਾ, ਕੋਲ ਬਿਠਾਉਣਾ, ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਣ ਸਮਝਤ ਨਹਿ ਰੇ ਅਜਾਣ, ਕਾਲ ਤੋ ਪਹੁੰਚਿਓ ਆਣ ਕਹਾਂ ਜੈ ਹੈ ਭਾਜ ਰੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਸੰਗਤ ਦੇ ਵਿੱਚ ਜੁੜਦਿਆਂ ਹੋਇਆਂ ਆਪਣੇ ਕੀਮਤੀ ਸਮੇਂ ਨੂੰ ਸਫਲਿਆਂ ਬਣਾ ਰਹੇ ਗੁਰੂ ਖਾਲਸਾ ਜੀਓ, ਗੁਰਦੇਵ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾਓ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਜੇ ਹੋਏ ਸੁੰਦਰ ਦੀਵਾਨ ਅੰਦਰ ਪਾਵਨ ਗੁਰਬਾਣੀ ਦਾ ਰਸ ਭਿੰਨਾ ਸ਼ਬਦ ਕੀਰਤਨ ਸਰਵਣ ਕੀਤਾ। ਗਿਆਨੀ ਜੀ ਹੋਰਾਂ ਪਾਸੋਂ ਬਹੁਤ ਸੁੰਦਰ ਵਿਚਾਰਾਂ ਸਰਵਣ ਕੀਤੀਆਂ। ਸੋ ਸੰਕੋਚਵੇਂ ਸਮੇਂ ਦੀ ਹਾਜ਼ਰੀ ਹੈ ਆਪ ਜੀ ਦੇ ਸਮਕਸ਼ ਧੰਨ ਸਤਿਗੁਰੂ ਕਲਗੀਧਰ ਪਿਤਾ ਦਸ਼ਮੇਸ਼ ਜੀ ਦੀ ਜ਼ਾਹਰ ਕਲਾ ਨੂੰ ਦਰਸਾਉਂਦਾ ਹੋਇਆ ਪ੍ਰਸੰਗ ਸਾਂਝਾ ਕਰਨ ਜਾ ਰਹੇ ਹਾਂ। ਅੱਜ ਦਾ ਇਹ ਪ੍ਰਸੰਗ ਗੁਰਦੁਆਰਾ ਸਾਹਿਬ ਬ੍ਰਿਸਬੇਨ ਵਿਖੇ ਸਜੇ ਹੋਏ ਦੀਵਾਨਾਂ ਦੇ ਅੰਦਰ ਰਿਕਾਰਡ ਕੀਤਾ ਜਾ ਰਿਹਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਸਰੀਰ ਕਰਕੇ ਸੱਚਖੰਡ ਜਾ ਚੁੱਕੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵਿਅਕਤੀਗਤ ਜਾਮੇ ਦੇ ਵਿੱਚ ਗੁਰਦੇਵ ਵਰਤੇ, ਪਰ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਦਰ ਜੋ ਗੁਰੂ ਤੱਤਵ ਵਰਤਿਆ, ਜੋ ਨਿਰਗੁਣ ਦੀ ਸ਼ਕਤੀ ਸਰਗੁਣ ਸਰੂਪ ਦੇ ਅੰਦਰ ਵਰਤੀ, ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਕੌਤਕ, ਮਹਾਰਾਜ ਸੱਚੇ ਪਾਤਸ਼ਾਹ ਦਾ ਕਰਨੀ ਨਾਮਾ, ਗੁਰਦੇਵ ਦਾ ਇਤਿਹਾਸ ਇਹ ਬਾਤ ਸਿੱਧ ਕਰਦਾ ਹੈ ਕਿ ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੂਰਾਈ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਯਾਦ ਕਰਨ ਵਾਲਿਆਂ ਵਾਸਤੇ ਕਿਵੇਂ ਸਹਾਈ ਹੁੰਦੇ ਐ, ਇਹ ਗੁਰ ਇਤਿਹਾਸ ਦਾ ਪ੍ਰਸੰਗ ਦਰਸਾਵੇਗਾ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸੱਚਖੰਡ ਚਲੇ ਜਾਣ ਦੇ ਉਪਰੰਤ ਸੋ ਇਹ ਘਟਨਾ ਵਾਪਰਦੀ ਹੈ ਕਿ ਦੋ ਹੈਦਰਾਬਾਦ ਨਿਜ਼ਾਮ ਦੇ ਅੰਦਰ ਦੋ ਭਾਈ ਰਾਜਪੂਤ, ਜਿਨ੍ਹਾਂ ਦਾ ਨਾਮ ਰੁਸਤਮ ਰਾਉ ਤੇ ਬਾਲਾ ਰਾਉ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਉਂਦਾ ਹੈ। ਨਿਜ਼ਾਮ ਹੈਦਰਾਬਾਦ ਸ਼ਾਹੂ ਨਾਮੇ ਰਾਜਾ ਉਹਨਾਂ ਦੀ ਚੜ੍ਹਤ ਨੂੰ ਵੇਖ ਕੇ ਤਲ ਮਿਲਾਉਂਦਾ ਹੈ। ਉਹਨਾਂ ਦੀ ਵੱਧਦੀ ਹੋਈ ਤਾਕਤ ਦੇ ਵਿੱਚੋਂ ਉਹਨੂੰ ਬਗਾਵਤ ਦੀ ਬਦਬੂ ਆਉਂਦੀ ਹੈ ਔਰ ਉਹਨਾਂ ਦੀ ਵੱਧ ਰਹੀ ਤਾਕਤ ਨੂੰ ਦਮਨ ਕਰ ਦੇਣ ਦੇ ਵਾਸਤੇ ਉਹਨਾਂ ਦੋਹਾਂ ਭਾਈਆਂ ਨੂੰ ਕੈਦ ਕਰ ਲੈਂਦਾ ਹੈ।
ਕਰੇ ਕੈਦ ਸੰਗਲ ਪਗ ਡਾਰੇ, ਸੋ ਗੇਰੇ ਬਿਖਮ ਸੋ ਦੁਰਗ ਮਝਾਰੇ। 17 ਨਾਮਾ ਕਿਲੇ ਦੇ ਵਿੱਚ ਰੁਸਤਮ ਰਾਉ ਤੇ ਬਾਲਾ ਰਾਉ ਨੂੰ ਕੈਦ ਕੀਤਾ ਹੋਇਆ ਹੈ। ਇਸੇ ਕੈਦਖਾਨੇ ਦੇ ਵਿੱਚ ਕਰਮਚਾਰੀ ਹੈ, ਨੌਕਰੀ ਕਰਦਾ ਹੈ, ਕਿਰਤ ਕਰਦਾ ਹੈ, ਪਰ ਹੈ ਗੁਰੂ ਕਾ ਸਿੱਖ। ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਾ ਹੈ। ਗੁਰਸਿੱਖ ਕੋਈ ਵੀ ਕਾਰ ਕਰਦਾ ਹੋਵੇ, ਉਹ ਕਦੇ ਆਪਣਾ ਨਿਤਨੇਮ, ਕਦੇ ਆਪਣੇ ਗੁਰੂ ਦਾ ਸਿਮਰਨ, ਗੁਰੂ ਦੀ ਬਾਣੀ ਨੂੰ ਤਿਆਗਦਾ ਨਹੀਂ। ਪਾਵਨ ਨਿਤਨੇਮ ਦੇ ਸਮੇਂ ਦੀ ਸੰਭਾਲ ਕਰਦਾ ਹੈ। ਸੋ ਸੁਣਨ ਦਾ ਕਿੱਡਾ ਵੱਡਾ ਮਹਾਤਮ ਹੈ। ਆਓ ਵੇਖੀਏ ਰੁਸਤਮ ਰਾਉ ਤੇ ਬਾਲਾ ਰਾਉ ਗੁਰੂ ਕੇ ਸਿੱਖ ਦੇ ਪਾਸੋਂ ਕਿਵੇਂ ਬਾਣੀ ਸੁਣਦੇ ਹਨ, ਕਿਵੇਂ ਬਾਣੀ ਦੇ ਵਿੱਚ ਆਉਂਦੇ ਸ਼ਬਦਾਂ ਦੇ ਉੱਪਰ ਉਹਨਾਂ ਦਾ ਧਿਆਨ ਕੇਂਦਰਿਤ ਹੁੰਦਾ ਹੈ ਤੇ ਮਨ ਦੇ ਵਿੱਚ ਇੱਕ ਆਸ ਦੀ ਕਿਰਨ ਜਾਗਦੀ ਹੈ। ਸੁਣੀਏ ਰੁਸਤਮ ਰਾਉ ਤੇ ਬਾਲਾ ਰਾਉ ਸੁਣਨ ਗੁਰੂ ਦੀ ਬਾਣੀ।
ਰਾਜ ਹੈਦਰਾਬਾਦ ਵਿੱਚ ਸੀ ਨਗਰ ਇੱਕ ਜਨਵਾਰਾ, ਉਥੋਂ ਦੇ ਦੋ ਭਾਈਆਂ ਨੂੰ ਸੀ ਬੰਧਨ ਪੈ ਗਿਆ ਭਾਰਾ।
ਮਰਹਟਿਆਂ ਦੇ ਬੰਦੀ ਖਾਨੇ ਰਹਿੰਦਾ ਸੀ ਸਿੱਖ ਗਿਆਨੀ, ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਅੰਮ੍ਰਿਤ ਵੇਲੇ ਕਰ ਇਸ਼ਨਾਨ ਪੜੇ ਜਪ ਜਾਪ ਸਵਈਏ, ਅੰਮ੍ਰਿਤ ਵੇਲੇ ਕਰ ਇਸ਼ਨਾਨ ਪੜੇ ਜਪ ਜਾਪ ਸਵਈਏ। ਚੌਪਈ ਫੇਰ ਆਨੰਦ ਸੀ ਪੜਦੇ ਚੰਗੇ ਰੱਖਣ ਰਵਈਏ।
ਸਰਦਾ ਸੰਗ ਅਰਦਾਸ ਕਰੇਂਦਾ ਗੁਰਸਿੱਖ ਸੁਗੜ ਸੁਜਾਨੀ, ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਦਿਨ ਵੇਲੇ ਸੁਣ ਲੈਣ ਸੁਖਮਣੀ ਸੰਧਿਆ ਨੂੰ ਰਹਿ ਰਾਸ, ਆਰਤੀ ਆਰਤ ਸੋਹਿਲਾ ਪੜ ਕੇ ਬਰਾਜੇ ਕਰ ਅਰਦਾਸ।
ਆਸ ਭਰੋਸੇ ਵਾਲੇ ਸਿੱਖ ਦੀ ਸੰਗਤ ਉਹਨਾਂ ਮਾਨੀ, ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਆਓ ਬੰਦ ਖਲਾਸੀ ਪਾਣੇ ਹੋਵੇ ਸੁਣਨ ਗੌਰੀਓ ਕਰਕੇ, ਬੰਦ ਖਲਾਸੀ ਪਾਣੇ ਹੋਵੇ ਸੁਣਨ ਗੌਰੀਓ ਕਰਕੇ। ਸਤਿਗੁਰ ਸਿੱਖ ਕੇ ਬੰਧਨ ਕਾਟੇ ਸੁਣਦੇ ਨੇ ਮਨ ਧਰ ਕੇ।
ਸ਼ਬਦਾਂ ਅੰਦਰ ਜੋਤ ਗੁਰੂ ਦੀ ਸ਼ਕਤੀ ਰੂਪ ਪਛਾਣੀ, ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਅੰਮ੍ਰਿਤ ਵਰਗੇ ਸ਼ਬਦ ਅਕਾਲੀ ਜਦ ਕੰਨਾਂ ਵਿੱਚ ਪੈਂਦੇ, ਸ਼ਰਧਾ ਦੇ ਨਾਲ ਸਰਵਣ ਕਰਕੇ ਰਸੀ ਉਹਨਾਂ ਦਾ ਲੈਂਦੇ।
ਡੋਲਿਆਂ ਨੂੰ ਦੇਵੇ ਧਰਵਾਸਾ ਏ ਰਤਨਾਂ ਦੀ ਖਾਣੀ, ਡੋਲਿਆਂ ਨੂੰ ਦੇਵੇ ਧਰਵਾਸਾ ਏ ਰਤਨਾਂ ਦੀ ਖਾਣੀ, ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਗੁਰੂ ਪੀਰ ਸੀ ਮਨਾਏ, ਹੋਇਆ ਨਾ ਕੋਈ ਸਹਾਈ। ਪੁੱਛਦੇ ਨੇ ਗੁਰ ਸਿੱਖਾ ਬਾਣੀ ਪੜੇ ਤੂੰ ਕਿਸ ਦੀ ਪਾਈ।
ਬਖਸ਼ੇ ਬੜਾ ਆਨੰਦ ਅਸਾਂ ਨੂੰ ਇਹ ਸਾਡੇ ਮਨ ਪਾਣੀ। ਰੁਸਤਮ ਰਾਉ ਤੇ ਬਾਲਾ ਰਾਉ ਸੁਣਨ ਗੁਰੂ ਦੀ ਬਾਣੀ।
ਆਓ ਕੈਦ ਅਸਾਂ ਦੀ ਕੀ ਕਰ ਟੁੱਟੇ, ਕੈਦ ਅਸਾਂ ਦੀ ਕੀ ਕਰ ਟੁੱਟੇ, ਉਹੀ ਕਰਮ ਕਮਾਈਏ। ਹੋ ਜਾਵੇ ਛੁਟਕਾਰਾ ਜੇਕਰ ਤੇਰਾ ਗੁਰ ਅਜਮਾਈਏ।
ਬੰਧਨ ਤੋੜੇ ਜੇਕਰ ਸਾਡੇ ਸੱਚ ਅਸਾਂ ਹੈ ਜਾਣੀ। ਰੁਸਤਮ ਰਾਏ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਆਓ ਇਹ ਬਾਣੀ ਦਾ ਕਰਤਾ ਜੇਕਰ ਸਾਨੂੰ ਆਣ ਛਡਾਵੇ, ਇਹ ਬਾਣੀ ਦਾ ਕਰਤਾ ਜੇਕਰ ਸਾਨੂੰ ਆਣ ਛਡਾਵੇ, ਉਮਰ ਕੈਦ ਤੋਂ ਕਰੇ ਖਲਾਸੀ ਐਸੀ ਕਲਾ ਦਿਖਾਵੇ।
ਕਵਿਤਾ ਵਿੱਚ ਲਿਖ ਦੇਊ ਬੈਂਕਾ ਸਾਡੀ ਅਮਰ ਕਹਾਣੀ। ਕਵਿਤਾ ਵਿੱਚ ਲਿਖ ਦੇਊ ਬੈਂਕਾ ਸਾਡੀ ਅਮਰ ਕਹਾਣੀ। ਰੁਸਤਮ ਰਾਓ ਤੇ ਬਾਲਾ ਰਾਓ ਸੁਣਨ ਗੁਰੂ ਦੀ ਬਾਣੀ।
ਸੁਣਨਾ 9 ਪ੍ਰਕਾਰ ਦੀ ਭਗਤੀ ਦੇ ਵਿੱਚੋਂ ਪਹਿਲੀ ਭਗਤੀ ਹੈ ਭਗਤ ਨਵੈ ਪ੍ਰਕਾਰਾ। ਜਿਹੜੇ ਸੁਣਦੇ ਨੇ ਉਹੀ ਕਮਾਉਣ ਵਾਲੇ ਪਾਸੇ ਤੁਰਦੇ ਐ ਤੇ ਕਮਾਉਣ ਵਾਲੇ ਸਰਵਣ ਮੰਨਣ ਨਿਧਿਆਸਣ ਕਰਨ ਵਾਲੇ ਪਾਰ ਲੰਘ ਜਾਂਦੇ ਹਨ। ਸੁਣਿਆ ਦੂਖ ਪਾਪ ਕਾ ਨਾਸ, ਜਿਨ੍ਹਾਂ ਨੇ ਸੁਣਿਆ ਉਹ ਪਰਮ ਮਰਾਤਬੇ ਨੂੰ ਪ੍ਰਾਪਤ ਹੋਏ। ਗੋਬਿੰਦ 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 ਸੰਗ ਨਾਮ ਦੇਉ ਮਨ ਦੀਨਾ। ਨੀਚ ਸੋ ਆਠ ਦਾਮ ਕੋ ਸ਼ੀਪਰੋ ਹੋਇਓ ਲਾਖੀਣਾ ਰਹਾਉ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਇਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ। ਇਹ ਸੁਣ ਕੇ ਆਪਣੇ ਤੋਂ ਪਹਿਲੇ ਭਗਤਾਂ ਦਾ ਜੀਵਨ, ਉਹਨਾਂ ਦਾ ਨਾਮ ਅਭਿਆਸ, ਉਹਨਾਂ ਦੀ ਕਮਾਈ ਦੇ ਬਾਰੇ ਸੁਣ ਕੇ, ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ। ਤੇ ਫਲ ਕੀ ਮਿਲਿਆ? ਮਿਲੇ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗਾ। ਉਹ ਵੱਡਿਆਂ ਭਾਗਾਂ ਵਾਲਾ ਹੋ ਗਿਆ ਜਿਹਨੇ ਸੁਣਿਆ। ਤੇ ਜਦੋਂ ਬਾਣੀ ਸੁਣਦੇ ਐ ਬੰਦ ਖਲਾਸੀ ਭਾਣੈ ਹੋਏ। ਸੋ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਐਸੇ ਪਾਵਨ ਬਾਣੀ ਦੇ ਸ਼ਬਦ ਤੇ ਗੁਰੂ ਬੰਧਨ ਕੱਟਦਾ ਹੈ, ਗੁਰੂ ਬੰਦ ਖਲਾਸੀ ਕਰਵਾਉਂਦਾ ਹੈ। ਤੇ ਰੁਸਤਮ ਰਾਓ ਬਾਲਾ ਰਾਓ ਬੜਾ ਧਿਆਨ ਦੇ ਕੇ ਸੁਣਦੇ। ਇੱਕ ਦਿਨ ਬੇਨਤੀ ਕੀਤੀ ਕਿ ਬੜੇ ਪੀਰ ਪੈਗੰਬਰ ਔਲੀਏ ਅਵਤਾਰ ਦੇਵੀਆਂ ਦੇਵਤੇ ਆਪਣੇ ਧਰਮ ਦੇ ਵਿੱਚ ਸਾਰੇ ਮਨਾ ਮਨਾ ਕੇ ਥੱਕ ਹਾਰ ਗਏ। ਸਾਡੀ ਸਜ਼ਾ ਸਾਡੇ ਬੰਧਨ ਕੋਈ ਕੱਟੇ ਤਾਂ ਮੰਨੀਏ। ਸਾਡਾ ਤਾਂ ਵਿਸ਼ਵਾਸ ਉੱਠ ਗਿਆ ਹੈ ਆਪਣੇ ਧਰਮ ਤੋਂ, ਧਰਮ ਇਸ਼ਟ ਤੋਂ, ਦੇਵੀ ਦੇਵਤਿਆਂ ਤੋਂ, ਪੂਜਾ ਪਾਠ ਤੋਂ।
ਤੇ ਕਹਿਣ ਮਾਤਰ ਗੱਲ ਨਾ ਕੇਵਲ ਹੋਵੇ, ਸਾਡੇ ਮਨ ਵਿੱਚ ਆਸ ਤਾਂ ਜਾਗਦੀ ਹੈ ਜਦੋਂ ਤੁਸੀਂ ਦੱਸਦੇ ਹੋ ਵੀ ਗੁਰੂ ਬੰਦ ਖਲਾਸੀ ਕਰਵਾਉਂਦੇ ਆ, ਬੰਧਨ ਕੱਟਦੇ ਆ। ਕੋਈ ਪ੍ਰਮਾਣ, ਕੋਈ ਉਦਾਹਰਨਾ ਹੈ ਵੀ ਤੁਹਾਡੇ ਗੁਰੂ ਨੇ ਕਿਸੇ ਦੇ ਬੰਧਨ ਕੱਟੇ ਹੋਣ? ਸਿੱਖ ਨੇ ਆਖਿਆ ਐਸੇ ਬਹੁਤ ਹਨ ਜਿਨ੍ਹਾਂ ਦੇ ਬੰਧਨ ਕੱਟੇ ਐ ਗੁਰਦੇਵ ਨੇ। ਇਥੋਂ ਦੇ ਤਾਂ ਕੀ, ਲੋਕ ਪਰਲੋਕ ਦੇ ਜਮਾਂ ਦੇ ਬੰਧਨ ਵੀ ਸਤਿਗੁਰੂ ਕੱਟਣ ਵਾਲੇ ਹਨ। ਸਾਧ ਸੰਗਤ ਜੀ, ਇਹਨਾਂ ਦੋਹਾਂ ਨੇ ਸਿੱਖ ਨੂੰ ਆਖਿਆ ਵੀ ਤੂੰ ਦੱਸ ਆਪਣੇ ਗੁਰੂ ਬਾਰੇ ਜਿਨ੍ਹਾਂ ਜਿਨ੍ਹਾਂ ਦੇ ਬੰਧਨ ਕੱਟੇ ਐ, ਜੇ ਵਾਕਿਆ ਹੀ ਗੁਰੂ ਤੇਰਾ ਬੰਧਨ ਕੱਟਦਾ ਏ ਤੇ ਸਾਡੇ ਪਰਥਾਏ ਵੀ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ। ਸੁਣੀਏ ਬੈਂਤ ਦੀਆਂ ਲਾਈਨਾਂ ਦੇ ਵਿੱਚ ਗੁਰੂ ਕੇ ਸਿੱਖ ਨੇ ਜਿਵੇਂ ਰੁਸਤਮ ਰਾਉ ਤੇ ਬਾਲਾ ਰਾਉ ਦਾ ਭਰੋਸਾ ਹੋਰ ਵੀ ਪੱਕਿਆਂ ਕਰਨ ਵਾਸਤੇ ਸਤਿਗੁਰਾਂ ਦੀਆਂ ਸਾਖੀਆਂ ਸੁਣਾਈਆਂ ਔਰ ਉਹਨਾਂ ਨੂੰ ਮਹਾਰਾਜ ਦੇ ਨਾਮ ਦੇ ਨਾਲ ਜੋੜਿਆ, ਗੁਰਦੇਵ ਦੇ ਧਿਆਨ ਦੇ ਵਿੱਚ ਜੁੜਨ ਵਾਸਤੇ ਪ੍ਰੇਰਿਆ। ਆਖਿਆ ਆਵਾਜ਼ਾਂ ਮਾਰੋ, ਧੰਨ ਕਲਗੀਆਂ ਵਾਲੇ ਸਤਿਗੁਰੂ ਜੀ ਤੁਹਾਡੇ ਵੀ ਬੰਧਨ ਜ਼ਰੂਰ ਕੱਟਣਗੇ। ਸੁਣੀਏ ਗੁਰੂ ਕੇ ਸਿੱਖ ਨੇ ਜਿਵੇਂ ਉਹਨਾਂ ਨੂੰ ਪ੍ਰੇਰਣਾ ਦਿੱਤੀ, ਕਵਿਤਾ ਵਿੱਚ ਇੰਜ ਬਿਆਨ ਹੈ।
ਕਿਆ ਸਿੱਖ ਨੇ ਭਾਵਨਾ ਤੁਸੀਂ ਰੱਖੋ, ਕਿਆ ਸਿੱਖ ਨੇ ਭਾਵਨਾ ਤੁਸੀਂ ਰੱਖੋ ਭਾਗ, ਭਾਵਨਾ ਨੂੰ ਗੁਰੂ ਲਾਉਂਦਾ ਏ।
ਇਹ ਜੋ ਬਾਣੀ ਗੁਰੂ ਨਾਨਕ ਨਿਰੰਕਾਰ ਦੀ ਹੈ, ਇਹ ਜੋ ਬਾਣੀ ਗੁਰੂ ਨਾਨਕ ਨਿਰੰਕਾਰ ਦੀ ਹੈ, ਦਸਾਂ ਜਾਮਿਆਂ ਵਿੱਚ ਜੋ ਆਵਦਾ ਏ।
ਦਸਵੇਂ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੋ, ਦਸਵੇਂ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੋ ਗੁਰੂ ਗ੍ਰੰਥ ਨੂੰ ਗੱਦੀ ਬਿਠਾਉਂਦਾ ਏ।
ਗੁਰੂ ਆਪ ਪਰਮੇਸ਼ਰ ਦਾ ਰੂਪ ਜਾਣੋ, ਗੁਰੂ ਆਪ ਪਰਮੇਸ਼ਰ ਦਾ ਰੂਪ ਜਾਣੋ, ਜਿਹੜਾ ਸੱਚ ਦਾ ਪੰਥ ਸਮਝਾਵਦਾ ਏ।
ਸ਼ਰਧਾ ਨਾਲ ਜੋ ਉਸ ਨੂੰ ਯਾਦ ਕਰਦਾ, ਯਾਦ ਕਰਦਾ, ਸ਼ਰਧਾ ਨਾਲ ਜੋ ਉਸ ਨੂੰ ਯਾਦ ਕਰਦਾ, ਉਹਦਾ ਗੇੜ 84 ਮੁੱਕ ਜਾਵਦਾ ਏ।
ਕੌਡੇ ਰਾਖਸ਼ ਤੋਂ ਜੋ ਮਰਦਾਨਾ ਜੀ ਨੂੰ, ਕੌਡੇ ਰਾਖਸ਼ ਤੋਂ ਜੋ ਮਰਦਾਨਾ ਜੀ ਨੂੰ, ਸਿੱਖ ਪਿਆਰੇ ਨੂੰ ਇਉਂ ਛਡਵਾਵਦਾ ਏ।
ਕਦੇ ਭਾਈ ਕਲਿਆਣੇ ਦੀ ਕਰੇ ਰੱਖਿਆ, ਕਦੇ ਭਾਈ ਕਲਿਆਣੇ ਦੀ ਕਰੇ ਰੱਖਿਆ, ਵੱਡੀ ਜਾਨ ਤੋਂ ਲੱਤ ਬਚਾਉਂਦਾ ਏ।
ਬਲਦੇ ਭੱਠ ਵਿੱਚ ਬਿਧੀ ਚੰਦ ਬਹਿ ਗਿਆ ਸੀ, ਬਲਦੇ ਭੱਠ ਵਿੱਚ ਬਿਧੀ ਚੰਦ ਬਹਿ ਗਿਆ ਸੀ, ਠੰਡ ਉਸ ਨੂੰ ਗੁਰੂ ਪਹੁੰਚਾਵਦਾ ਏ।
ਸਰਬ ਕਲਾ ਸਮਰੱਥ ਹੈ ਗੁਰੂ ਮੇਰਾ, ਸਰਬ ਕਲਾ ਸਮਰੱਥ ਹੈ ਗੁਰੂ ਮੇਰਾ, ਉਸ ਅੱਗੇ ਜੋ ਅੜੇ ਚੜ ਜਾਂਦਾ ਏ।
ਸੱਚਾ ਪਾਤਸ਼ਾਹ ਯਾਰ ਹੈ ਮਾੜਿਆਂ ਦਾ, ਸੱਚਾ ਪਾਤਸ਼ਾਹ ਯਾਰ ਹੈ ਮਾੜਿਆਂ ਦਾ, ਸ਼ਰਨੀ ਆਏ ਨੂੰ ਗਲੇ ਸੰਗ ਲਾਵਦਾ ਏ।
ਬੰਦੀ ਬਣ ਜਾਏ ਬੰਦੀ ਛਡਾਉਣ ਦੇ ਲਈ, ਛਡਾਉਣ ਦੇ ਲਈ ਬੰਦੀ ਬਣ ਜਾਏ ਬੰਦੀ ਛਡਾਉਣ ਦੇ ਲਈ, ਕਲਾ ਯਾਰੀਆਂ ਗੁਰੂ ਦਿਖਾਉਂਦਾ ਏ।
ਉਸ ਨੂੰ ਲੋਕ ਪਰਲੋਕ ਵਿੱਚ ਦੇਵੇ ਮੁਕਤੀ, ਉਸ ਨੂੰ ਲੋਕ ਪਰਲੋਕ ਵਿੱਚ ਦੇਵੇ ਮੁਕਤੀ, ਮੈਂ ਹਾਂ ਤੇਰਾ ਜੋ ਉਸ ਨੂੰ ਫਰਮਾਵਦਾ ਏ।
ਆਓ ਛੇਵੇਂ ਰੂਪ ਦੇ ਵਿੱਚ ਗਵਾਲੀਅਰ ਜਾ, ਛੇਵੇਂ ਰੂਪ ਦੇ ਵਿੱਚ ਗਵਾਲੀਅਰ ਜਾ, ਬਾਈ ਧਾਰ ਦੇ ਰਾਜੇ ਕਢਵਾਉਂਦਾ ਏ।
ਰੁਸਤਮ ਰਾਉ ਤੇ ਬਾਲਾ ਰਾਉ ਜਪੋ ਉਸ ਨੂੰ, ਰੁਸਤਮ ਰਾਉ ਤੇ ਬਾਲਾ ਰਾਉ ਜਪੋ ਉਸ ਨੂੰ, ਉਹ ਨਾ ਕਿਸੇ ਦੀ ਆਸ ਨੂੰ ਢਾਮਦਾ ਏ।
ਦੋਹਾਂ ਲੋਕਾਂ ਦੀ ਕੈਦ ਨੂੰ ਕੱਟੇ ਜਿਹੜਾ, ਕੱਟੇ ਜਿਹੜਾ, ਦੋਹਾਂ ਲੋਕਾਂ ਦੀ ਕੈਦ ਨੂੰ ਕੱਟੇ ਜਿਹੜਾ ਬੈਂਕਾ, ਉਸ ਦੇ ਛੰਦਾਂ ਨੂੰ ਗਾਉਂਦਾ ਏ।
ਅਗਲੇ ਛੰਦ ਵਿੱਚ ਦੱਸ ਗੁਰਜੰਟ ਸਿੰਘਾ, ਅਗਲੇ ਛੰਦ ਵਿੱਚ ਦੱਸ ਗੁਰਜੰਟ ਸਿੰਘਾ, ਗੁਰੂ ਕਿਵੇਂ ਖਲਾਸੀ ਕਰਵਾਵਦਾ ਏ, ਗੁਰੂ ਕਿਵੇਂ ਖਲਾਸੀ ਕਰਵਾਵਦਾ ਏ।
ਸਿੱਖ ਨੇ ਉਹਨਾਂ ਦਾ ਆਸ ਤੇ ਭਰੋਸਾ ਹੋਰ ਵੀ ਪੱਕਾ ਕਰ ਦਿੱਤਾ। ਆਖਿਆ ਪਹਿਲੇ ਜਾਮੇ ਦੇ ਵਿੱਚ ਵੀ ਬਾਬਰ ਦੀ ਕੈਦ ਦੇ ਵਿੱਚ ਕੁਰਲਾਉਂਦੀਆਂ ਏਮਨਾਬਾਦ ਦੀਆਂ ਬੇਗਮਾਂ ਨੂੰ ਸਤਿਗੁਰਾਂ ਨੇ ਛੁਡਾਇਆ, ਭਾਈ ਮਰਦਾਨੇ ਨੂੰ ਕੌਡੇ ਰਾਖਸ਼ ਦੇ ਬੰਧਨਾਂ ਤੋਂ ਛੁਡਵਾਇਆ। ਇਸ ਤੋਂ ਅੱਗੇ ਤੀਜੇ ਪਾਤਸ਼ਾਹ ਦੇ ਰੂਪ ਦੇ ਵਿੱਚ ਵੀ ਸਿੱਖਾਂ ਦੇ ਬੰਧਨ ਕੱਟੇ। ਛੇਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਾਜਿਆਂ ਨੇ ਅਰਜ਼ ਕੀਤੀ, ਮਹਾਰਾਜ ਤੁਸੀਂ ਜਾ ਰਹੇ ਹੋ ਤੇ ਸਾਡੀਆਂ ਤਾਂ ਹੱਡੀਆਂ ਵੀ ਨਹੀਂ ਇੱਥੋਂ ਜਾਣੀਆਂ, ਸਾਡੇ ਵੀ ਬੰਧਨ ਤੁੜਵਾ ਦਿਓ, ਸਾਡੀ ਵੀ ਬੰਦ ਖਲਾਸੀ ਕਰਵਾ ਦਿਓ। ਤੇ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ, ਜੋ ਨਰ ਆਤੁਰ ਕਹੇ ਇੱਕ ਬੇਰਾ, ਸ੍ਰੀ ਹਰਗੋਬਿੰਦ ਜੀ ਮੈਂ ਤੇਰਾ, ਕਿਆ ਗਿਣਤੀ ਹੈ ਈਹਾਂ ਛਡਾਵਣ, ਨਿਕਟ ਨਾ ਦਿਓ ਦੂਤ ਜਮ ਆਵਣ। ਜੇ ਕੋਈ ਸ਼ਰਧਾ ਨਾਲ ਕਹਿ ਦੇਵੇ ਹੇ ਸਤਿਗੁਰੂ ਮੈਂ ਤੇਰਾ ਹਾਂ, ਇੱਥੋਂ ਦੇ ਬੰਧਨਾਂ ਦੀ ਤਾਂ ਗੱਲ ਕੀ ਹੈ, ਜਮਾਂ ਦੇ ਬੰਧਨ ਵੀ ਨਹੀਂ ਪੈਣ ਦਿਆਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਗੁਰਦੇਵ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਵਡੀਣਾ, ਤੇ ਤੁਹਾਡੇ ਬੰਧਨ ਵੀ ਸਤਿਗੁਰੂ ਜ਼ਰੂਰ ਕੱਟਣਗੇ। ਤੁਸੀਂ ਕਲਗੀਧਰ ਪਿਤਾ ਦਸ਼ਮੇਸ਼ ਨੂੰ ਯਾਦ ਕਰਿਆ ਕਰੋ, ਉਹਨਾਂ ਦਾ ਭਰੋਸਾ ਪੱਕਾ ਹੋਇਆ। ਜਦੋਂ ਅਸੀਂ ਸਾਖੀ ਸੁਣਦੇ ਆ ਨਾ ਗੁਰੂ ਦੀ, ਗੁਰੂ ਕੀ ਸਿੱਖਾਂ ਦੀ, ਇਹ ਅਸੀਂ ਕਿਉਂ ਸੁਣਨੀ ਹੈ ਸੰਗਤ ਦੇ ਵਿੱਚ ਬਹਿ ਕੇ ਗੁਰੂ ਕੀ ਸਾਖੀ, ਇਤਿਹਾਸ ਕਿਉਂ ਸੁਣਨਾ ਹੈ? ਕਿਉਂਕਿ ਸਾਖੀ ਸੁਣਨ ਦੇ ਨਾਲ ਸਿੱਖੀ ਦੀ ਦ੍ਰਿੜਤਾ ਆਉਂਦੀ ਹੈ, ਹਿਰਦੇ ਦੇ ਵਿੱਚ ਭਰੋਸਾ ਪੱਕਾ ਹੋ ਜਾਂਦਾ ਹੈ, ਨਿਸ਼ਚਾ ਬਣਦਾ ਹੈ। ਨਿਸ਼ਚੇ ਦੇ ਨਾਲ ਗੁਰਦੇਵ ਨੂੰ ਯਾਦ ਕਰਦੇ, ਹਿਰਦੇ ਤੋਂ ਆਵਾਜ਼ਾਂ ਮਾਰਦੇ, ਰੰਗ ਲਾਗਤ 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 ਹੈ, ਭੈ ਭਾਗਤ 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 ਹੈ। ਇੱਕ ਦਿਨ ਹਿਰਦੇ ਤੋਂ ਆਵਾਜ਼ ਵੱਜ ਗਈ, ਅਰਜ ਹੋਤੀ ਹੈ ਕਬੂਲ ਜਬ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋਂ ਜੇ ਹੈ ਕਿ ਜੇ ਮੁਸ਼ਕਿਲ ਸੇ ਹੋਤੀ ਹੈ। 2-3 ਮਿੰਟ ਦੀ ਇਹ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹਾਂ। ਸੋ ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਤੱਕ ਰੁਸਤਮ ਰਾਓ ਤੇ ਬਾਲਾ ਰਾਓ ਦੀ ਹਿਰਦੇ ਤੋਂ ਵੱਜੀ ਹੋਈ ਆਵਾਜ਼ ਪਹੁੰਚ ਗਈ। ਧੰਨ ਕਲਗੀਧਰ ਪਿਤਾ ਦਸ਼ਮੇਸ਼। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਲਿਖਦੇ ਹਨ ਕਿ ਤਬ ਸਤਿਗੁਰੂ ਤਰੰਗਮ ਪ੍ਰੇਰਾ, ਪੰਛੀ ਜਿਮ ਗਮਨੇ ਤਿਸ ਬੇਰਾ। ਮਹਾਰਾਜ ਸੱਚੇ ਪਾਤਸ਼ਾਹ ਨੀਲੇ ਦੇ ਸ਼ਾਹ ਅਸਵਾਰ ਆਕਾਸ਼ ਮੰਡਲ ਦੇ ਰਸਤਿਓਂ ਉੱਪਰ ਤੋਂ ਚਮਕਾਰਾ ਮਾਰਦੇ ਹਨ ਤੇ ਅੱਖਾਂ ਚੁੰਧਿਆ ਦਿੰਦੀਆਂ ਹਨ, ਸੰਗਲ ਪੈਰਾਂ ਨੂੰ, ਬੇੜੀਆਂ ਹੱਥਾਂ ਦੇ ਵਿੱਚ ਹੱਥ ਕੜੀਆਂ ਜਕੜੇ ਹੋਏ ਰੁਸਤਮ ਰਾਓ ਤੇ ਬਾਲਾ ਰਾਓ ਜਦੋਂ ਉੱਪਰ ਵੱਲ ਨੂੰ ਵੇਖਦੇ ਐ ਤੇ ਸੁਭਾਵਿਕ ਹੀ ਮੂੰਹ ਦੇ ਵਿੱਚੋਂ ਨਿਕਲਦਾ ਹੈ ਕਿ ਕੌਣ ਹੈ? ਗੁਰਦੇਵ ਆਖਦੇ, ਜਿਹਨੂੰ ਯਾਦ ਕਰਦੇ ਹੋ ਉਹੀ ਹਾਂ। ਆਓ ਵੇਖੀਏ, ਮਹਾਰਾਜ ਸੱਚੇ ਪਾਤਸ਼ਾਹ ਨੇ ਹੁਕਮ ਲਾਇਆ ਕਿ ਦੋਵੇਂ ਪਾਸੇ ਦੀਆਂ ਰਕਾਬਾਂ ਇੱਕ ਪਾਸਿਓਂ ਰੁਸਤਮ ਰਾਓ ਪਕੜ ਲਵੇ ਤੇ ਦੂਜੇ ਪਾਸਿਓਂ ਬਾਲਾ ਰਾਓ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਪ੍ਰਤੱਖ ਜ਼ਾਹਰ ਕਲਾ ਦਾ ਕੌਤਕ, ਜਿਵੇਂ ਮਹਾਰਾਜ ਨੇ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਸਤਾਰੇ ਨਾਮੇ ਕਿਲੇ ਦੇ ਵਿੱਚੋਂ ਕੱਢ ਕੇ ਮੁਕਤ ਕਰਵਾਇਆ ਤੇ ਮਨਮਾੜ ਵਿਖੇ ਲਿਆ ਕੇ ਉਤਾਰਿਆ। ਸਤਿਗੁਰੂ ਸੱਚੇ ਪਾਤਸ਼ਾਹ ਦਾ ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਅਚਰਜ ਕੌਤਕ ਗੱਡੀ ਛੰਦ ਦੇ ਵਿੱਚ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਕਵੀਸ਼ਰ ਜਥਾ ਇਉਂ ਬਿਆਨ ਕਰਦਾ ਹੈ।
ਦੋਵੇਂ ਰੁਸਤਮ ਰਾਓ ਬਾਲਾ ਰਾਓ, ਕੈਦ ਮਾਰ ਹੱਟਿਆਂ ਦੀ ਇੱਕ ਸਿੱਖ ਸੀ।
ਇੱਕ ਸਿੱਖ ਸੀ ਸੁਣਾਉਂਦਾ ਬਾਣੀ, ਹੋ ਗਿਆ ਭਰੋਸਾ ਉਸ ਤੇ ਉਹਨੂੰ ਕਹਿ ਕੇ।
ਦੋਵੇਂ ਰੁਸਤਮ ਰਾਓ ਬਾਲਾ ਰਾਓ, ਕੈਦ ਮਾਰ ਹੱਟਿਆਂ ਦੀ ਇੱਕ ਸਿੱਖ ਸੀ।
ਇੱਕ ਸਿੱਖ ਸੀ ਸੁਣਾਉਂਦਾ ਬਾਣੀ, ਹੋ ਗਿਆ ਭਰੋਸਾ ਉਸ ਤੇ ਉਹਨੂੰ ਕਹਿ ਕੇ।
ਉਹਨੂੰ ਕਹਿ ਕੇ ਕਰਾਈ ਅਰਦਾਸ, ਉਹਨੂੰ ਕਹਿ ਕੇ ਕਰਾਈ ਅਰਦਾਸ, ਦਿਨੇ ਰਾਤ ਯਾਦ ਕਰਦੇ ਬਾਜਾਂ ਵਾਲਿਆ।
ਬਾਜਾਂ ਵਾਲਿਆ ਜੇ ਕੱਟੇ ਸਾਡੇ ਬੰਧਨ, ਕਦੇ ਮਨੋਂ ਨਾ ਵਿਸਾਰੀਏ, ਸੱਚੇ ਗੁਰੂ ਨੇ।
ਸੱਚੇ ਗੁਰੂ ਨੇ ਬੇਨਤੀ ਮੰਨ ਲਈ, ਸੱਚੇ ਗੁਰੂ ਨੇ ਬੇਨਤੀ ਮੰਨ ਲਈ, ਨੀਲੇ ਦਾ ਸਵਾਰ ਆ ਗਿਆ ਸੁੰਬ ਖੜਕੇ।
ਸੁੰਭ ਖੜਕੇ ਦਰਸ ਜਦੋਂ ਹੋਇਆ, ਦੋਹਾਂ ਦੇ ਜੰਜੀਰ ਟੁੱਟ ਗਏ। ਗੁਰਾਂ ਆਖਿਆ,
ਗੁਰਾਂ ਆਖਿਆ ਰਕਾਬਾਂ ਪਕੜੋ ਚੱਲੀਏ ਆਕਾਸ਼ ਵੱਲ ਨੂੰ। ਬਾਲਾ ਰਾਓ ਨੇ,
ਬਾਲਾ ਰਾਓ ਨੇ ਤੇ ਰੁਸਤਮ ਰਾਓ ਨੇ ਗੁਰਾਂ ਦੇ ਚਰਨ ਪਕੜੇ, ਘੋੜਾ ਉੱਡਿਆ।
ਘੋੜਾ ਉੱਡਿਆ ਬਿੰਦਾਚਲ ਵੱਲ ਨੂੰ ਓ, ਘੋੜਾ ਉੱਡਿਆ ਬਿੰਦਾਚਲ ਵੱਲ ਨੂੰ। ਗੁਰੂ ਗੁਰੂ ਮੁਖੋਂ ਜਪਦੇ ਫੇਰ ਗੁਰਾਂ ਨੇ,
ਫੇਰ ਗੁਰਾਂ ਨੇ ਲਿਆ ਕੇ ਦੋਵੇਂ ਆ ਮਨਵਾੜ ਵਿਖੇ ਤਾਰੇ ਤਾਰੇ। ਬੈਂਕਾ ਗੁਰਜੰਟ ਸਿੰਘ ਜੀ ਬਲਹਾਰੇ, ਬੈਂਕਾ ਗੁਰਜੰਟ ਸਿੰਘ ਜੀ ਬਲਹਾਰੇ।
ਰੁਸਤਮ ਰਾਉ ਤੇ ਬਾਲਾ ਰਾਉ ਧੰਨ ਹੋ ਗਏ ਗੁਰਦੇਵ ਦੇ ਦੀਦਾਰ ਕਰਕੇ। ਦੋਵਾਂ ਨੇ ਸੱਚੇ ਪਾਤਸ਼ਾਹ ਦੇ ਚਰਨ ਪਕੜੇ, ਇੱਕ ਨੇ ਸੱਜੇ ਪਾਸਿਓਂ ਇੱਕ ਨੇ ਖੱਬੇ ਪਾਸਿਓਂ ਰਕਾਬਾਂ ਨੂੰ ਹੱਥ ਪਾਏ। ਗੁਰਦੇਵ ਨੇ ਘੋੜੇ ਨੂੰ ਪ੍ਰੇਰਿਆ, ਵਿੰਧਿਆਚਲ ਪਰਬਤ ਦੀ ਤਰਫ ਘੋੜਾ ਉੱਡਿਆ ਤੇ ਆਕਾਸ਼ ਮੰਡਲ ਦੇ ਰਸਤੇ ਨੂੰ ਤੈਅ ਕਰਦਿਆਂ ਮਨਮਾੜ ਵਿਖੇ ਗੁਰਦੇਵ ਸੱਚੇ ਪਾਤਸ਼ਾਹ ਨੇ ਦੋਵਾਂ ਨੂੰ ਉਤਾਰ ਦਿੱਤਾ। ਜਦੋਂ ਹੇਠਾਂ ਉਤਰੇ, ਉੱਪਰ ਵੇਖਦੇ ਆ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ। ਸਾਧ ਸੰਗਤ ਜੀ, ਗੁਰਦੇਵ ਦਾ ਇਹ ਅਚਰਜ ਕੌਤਕ ਵੇਖ ਕੇ ਦੋਵੇਂ ਕਿਰਤਾਰਥ ਹੋਏ, ਬੜਾ ਅਚਰਜ ਮੰਨਿਆ ਦੋਹਾਂ ਨੇ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੁਰਾਈ। ਗੁਰਦੇਵ ਸਦਾ ਹਾਜ਼ਰਾ ਹਜ਼ੂਰ ਹੈ ਕਿ ਜ਼ਾਹਰਾ ਜ਼ਹੂਰ ਹੈ। ਸੋ ਫੇਰ ਇੱਥੇ ਜਿੱਥੇ ਮਨਮਾੜ ਵਿਖੇ ਲਿਆ ਕੇ ਗੁਰਦੇਵ ਨੇ ਉਤਾਰਿਆ, ਉੱਥੇ ਅੱਜ ਸੁੰਦਰ ਅਸਥਾਨ ਸੁਭਾਇਮਾਨ ਹੈ, ਮਹਾਂਪੁਰਖਾਂ ਦੀ ਸੇਵਾ ਹੈ। ਸੋ ਜਥੇਦਾਰ ਭਾਈ ਰਣਜੀਤ ਸਿੰਘ ਜੀ ਮਹਾਂਪੁਰਖਾਂ ਦੀ ਲਾਈ ਡਿਊਟੀ ਨੂੰ ਉੱਥੇ ਨਿਭਾਉਂਦੇ ਆ। ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ। ਸੋ ਜੋ ਸੱਚਖੰਡ ਨੂੰ ਟ੍ਰੇਨ ਜਾਂਦੀ ਹੈ, ਹਰ ਦੋਵੇਂ ਵਕਤ ਉਸ ਸਥਾਨ ਤੋਂ ਲੰਗਰ ਪਹੁੰਚਦਾ ਹੈ। ਪਾਵਨ ਸਤਿਗੁਰਾਂ ਦੇ ਨਾਮ ਤੇ ਸਕੂਲ ਚੱਲ ਰਿਹਾ ਹੈ। ਨਾਮੇ ਪਾਤਸ਼ਾਹ ਦਾ ਵੀ ਅਸਥਾਨ ਇਹਦੇ ਨੇੜੇ ਹੀ ਹੈ। ਇੱਥੋਂ ਇਹ ਦੋਹੇ ਮਹਾਰਾਜ ਦੇ ਪਾਵਨ ਅਸਥਾਨ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਵਿਖੇ ਪਹੁੰਚ ਕੇ ਨਮਸਕਾਰ ਕਰਦੇ ਹਨ। ਸੋ ਇੱਥੋਂ ਦੇ ਗੁਰਸਿੱਖ ਜਿਹੜੇ ਬਹੁਤ ਵਿਰਾਗ ਕਰਦੇ ਸੀ ਮਹਾਰਾਜ ਦੇ ਸੱਚਖੰਡ ਪਿਆਨਾ ਕਰ ਜਾਣ ਤੇ, ਉਹਨਾਂ ਸਾਰੇ ਵਿਰਾਗ ਕਰ ਰਹੇ ਸਿੱਖਾਂ ਨੂੰ ਜਾ ਆਣ ਕੇ ਇਹ ਕੌਤਕ ਦੱਸਿਆ, ਆਖਿਆ ਮਹਾਰਾਜ ਤਾਂ ਹਾਜ਼ਰ ਨਾਜ਼ਰ ਹੈ, ਜਿੱਥੇ ਵੀ ਯਾਦ ਕਰੋ ਗੁਰਦੇਵ ਹਾਜ਼ਰ ਹਨ। ਇੱਥੋਂ ਫਿਰ ਇਉਂ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਵੀ ਇਹ ਦਿੱਲੀ ਪਹੁੰਚੇ, ਗੁਰੂ ਕੇ ਮਹਿਲਾਂ ਦੇ ਪਾਸ ਜਾ ਕੇ ਵੀ ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਕੌਤਕ ਇਹਨਾਂ ਨੇ ਸਾਂਝਾ ਕੀਤਾ। ਇਸ ਪ੍ਰਕਾਰ ਕਲਗੀਧਰ ਪਿਤਾ ਦਸ਼ਮੇਸ਼ ਦਾ ਇਹ ਅਚਰਜ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸੋ ਅਨੇਕ ਗਲਤੀਆਂ, ਭੁੱਲਾਂ, ਤਰੁੱਟੀਆਂ ਇਤਿਹਾਸ ਬਿਆਨ ਕਰਦਿਆਂ ਰਹਿ ਜਾਂਦੀਆਂ ਹਨ।
ਸੋ ਅਣਜਾਣ ਸਮਝ ਕੇ ਮਾਫ ਕਰਨਾ, ਅਗਾਂਹ ਵਾਸਤੇ ਸੁਮੱਤ ਬਖਸ਼ਣੀ। ਸਤਿਗੁਰਾਂ ਦਾ ਸ਼ੁਕਰਾਨਾ। ਸੋ ਸਾਰੀ ਗੁਰੂ ਕੀ ਸੰਗਤ ਦਾ, ਸਾਰੇ ਪ੍ਰਬੰਧਕ ਗੁਰਮੁਖਾਂ ਦਾ ਧੰਨਵਾਦ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਸਿੰਘ ਸਜੋ, ਅੰਮ੍ਰਿਤ ਛਕੋ ਔਰ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।